ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੋਂ ਲੈ ਕੇ ਕੇਂਦਰ ਸਰਕਾਰ ਨੇ ਆਪਣਾ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਹੈ। ਹੁਣ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਨਹੀਂ ਹੋਵੇਗੀ। ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਗਿਆ ਹੈ ਕਿ ਯੂਨੀਵਰਸਿਟੀ ਦੇ ਚਾਂਸਲਰ ਵੱਲੋਂ 2/3/2021 ਨੂੰ ਗਠਿਤ ਇੱਕ ਉੱਚ ਪੱਧਰੀ ਕਮੇਟੀ ਦੀ ਸਿਫਾਰਿਸ਼ ਅਤੇ ਵੱਖ-ਵੱਖ ਹਿੱਸੇਦਾਰਾਂ ਨਾਲ ਸਲਾਹ ਮਸ਼ਵਰੇ ਦੇ ਆਧਾਰ ਤੇ ਭਾਰਤ ਸਰਕਾਰ ਦੇ ਪੰਜਾਬ ਪੁਨਰਗਠਨ ਐਕਟ 1966 ਦੀ ਧਾਰਾ 72 ਦੀ ਉਪਧਾਰਾ 1, ਉਪਧਾਰਾ 2 ਅਤੇ ਉਪਧਾਰਾ 3 ਦੁਆਰਾ ਪ੍ਰਾਪਤ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਅਤੇ ਸਿੰਡੀਕੇਟ ਦੇ ਸੰਵਿਧਾਨ ਅਤੇ ਰਚਨਾ ਨੂੰ ਸੋਧਣ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ। ਆਦੇਸ਼ ਜਾਰੀ ਹੋਣ ਤੋਂ ਬਾਅਦ ਵਿਦਿਆਰਥੀਆਂ, ਅਧਿਆਪਕਾਂ, ਸਾਬਕਾ ਵੀਸੀ ਤੇ ਪੰਜਾਬ ਯੂਨੀਵਰਸਿਟੀ ਦੇ ਮੌਜੂਦਾ ਵੀਸੀ ਵਰਗੇ ਹਿੱਸੇਦਾਰਾਂ ਤੋਂ ਵੱਖ-ਵੱਖ ਫੀਡਬੈਕ ਪ੍ਰਾਪਤ ਹੋਏ। ਸਿੱਖਿਆ ਮੰਤਰਾਲੇ ਨੇ ਵੱਖ-ਵੱਖ ਵਿਦਿਆਰਥੀ ਸੰਗਠਨਾਂ ਨਾਲ ਮੀਟਿੰਗਾਂ ਪ੍ਰਾਪਤ ਕੀਤੀਆਂ ਤੇ ਇਨਪੁਟ ਤੋਂ ਬਾਅਦ ਵਿਚਾਰ ਕੀਤਾ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਸਿੱਖਿਆ ਮੰਤਰਾਲੇ ਦੁਆਰਾ ਇਹ ਫੈਸਲਾ ਕੀਤਾ ਗਿਆ ਕਿ ਸੈਨੇਟ ਤੇ ਸਿੰਡੀਕੇਟ ਦੇ ਸੰਵਿਧਾਨ ਅਤੇ ਰਚਨਾ ਨੂੰ ਬਦਲਣ ਵਾਲਾ ਆਦੇਸ਼ ਰੱਦ ਕਰ ਦਿੱਤਾ ਗਿਆ। ਉਧਰ ਹੀ ਕੇਂਦਰ ਦੇ ਇਸ ਯੂ ਟਰਨ ਮਗਰੋਂ ਪੰਜਾਬ ਯੂਨੀਵਰਸਿਟੀ ਵੱਲੋਂ ਹੁਣ ਸਖਤੀ ਵਰਤੀ ਜਾ ਰਹੀ ਹੈ। ਦਰਅਸਲ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਬਾਹਰਲੇ ਲੋਕਾਂ ਤੇ ਵਾਹਨਾਂ ਦੀ ਐਂਟਰੀ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਵਿਦਿਆਰਥੀਆਂ ਦੇ ਲਈ ਨਵੀਆਂ ਹਦਾਇਤਾਂ ਜਾਰੀ ਹੋਈਆਂ ਨੇ। ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵਿਦਿਆਰਥੀਆਂ ਨੂੰ ਆਈਡੀ ਕਾਰਡ ਪਾ ਕੇ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਨੇ। ਇਸ ਤੋਂ ਇਲਾਵਾ ਕਿਸੇ ਵੀ ਬਾਹਰਲੇ ਵਿਅਕਤੀ ਦੀ ਯੂਨੀਵਰਸਿਟੀ ਕੈਂਪਸ 'ਚ ਆਉਣ ਦੀ ਇਜਾਜ਼ਤ ਨਹੀਂ ਹੋਵੇਗੀ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ 'ਚ ਵਿਦਿਆਰਥੀਆਂ ਵੱਲੋਂ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਹੁਣ ਵਿਦਿਆਰਥੀਆਂ ਵੱਲੋਂ 10 ਨਵੰਬਰ ਨੂੰ ਪੰਜਾਬ ਯੂਨੀਵਰਸਿਟੀ 'ਚ ਵੱਡਾ ਇਕੱਠ ਰੱਖਿਆ ਗਿਆ ਹੈ, ਜਿਸ ਮਗਰੋਂ ਪੰਜਾਬ ਯੂਨੀਵਰਸਿਟੀ ਵੱਲੋਂ ਇਹ ਨਿਰਦੇਸ਼ ਜਾਰੀ ਕੀਤੇ ਗਏ ਨੇ। ਉਧਰ ਜੇਕਰ ਵਿਦਿਆਰਥੀਆਂ ਦੇ ਰੋਸ ਪ੍ਰਦਰਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਸੈਨੇਟ ਤੇ ਸਿੰਡੀਕੇਟ ਦੀ ਬਹਾਲੀ ਦੀ ਮੰਗ ਲਈ ਸ਼ਾਂਤਮਈ ਪ੍ਰਦਰਸ਼ਨ ਚੱਲ ਰਿਹਾ ਹੈ। ਬੀਤੇ ਦਿਨ ਕੇਂਦਰ ਸਰਕਾਰ ਨੇ ਇਸ ਸੰਬੰਧੀ ਆਪਣਾ ਯੂ ਟਰਨ ਲਿਆ, ਜਿਸ ਮੁਤਾਬਕ ਸੈਨੇਟ ਤੇ ਸਿੰਡੀਕੇਟ 'ਚ ਬਦਲਾਅ ਨਹੀਂ ਹੋਵੇਗਾ। ਉਧਰ ਹੀ ਇਸ ਸਭ ਵਿਚਾਲੇ ਜਿੱਥੇ ਕਿਸਾਨਾਂ ਦੇ ਵੱਲੋਂ, ਸਿਆਸਤਦਾਨਾਂ ਦੇ ਵੱਲੋਂ ਤੇ ਸਟੂਡੈਂਟਸ ਦੇ ਵੱਲੋਂ, ਹਰ ਕਿਸੇ ਦੇ ਵੱਲੋਂ ਪੀਯੂ ਦੇ ਵਿੱਚ ਜੋ ਪ੍ਰਦਰਸ਼ਨ ਹੈ ਉਸ ਦਾ ਸਮਰਥਨ ਕੀਤਾ ਜਾ ਰਿਹਾ ਹੈ। ਹੁਣ ਨਿਹੰਗ ਸਿੰਘ ਜਥੇਬੰਦੀਆਂ ਵੀ ਮੈਦਾਨ 'ਚ ਉਤਰ ਆਈਆਂ ਨੇ, ਜਿੱਥੇ ਬੀਤੇ ਕੱਲ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਉੱਥੇ ਪਹੁੰਚੇ ਸੀ। ਅੱਜ ਦਲ ਖਾਲਸਾ ਅਰਬਾ ਖਰਵਾ ਦੇ ਵੱਲੋਂ ਵੀ ਇਸ ਪ੍ਰਦਰਸ਼ਨ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ। ਉਹਨਾਂ ਦੇ ਵੱਲੋਂ 10 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਪਹੁੰਚਣ ਦਾ ਹਰ ਕਿਸੇ ਨੂੰ ਸੱਦਾ ਦਿੱਤਾ ਗਿਆ। ਤਾਂ ਇਸ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਸਣੇ ਬਾਬਾ ਰਾਜਾ ਰਾਜ ਸਿੰਘ ਨੇ ਕੀ ਕੁਝ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਰੌਲਾ ਚੱਲ ਰਿਹਾ ਸੈਂਟਰ ਗਵਰਨਮੈਂਟ ਨਾਲ ਵੀ ਸਾਡੀ ਪੰਜਾਬੀ ਯੂਨੀਵਰਸਿਟੀ ਖੋਹੀ ਜਾ ਰਹੀ ਹੈ। ਅਸੀਂ ਪੰਜਾਬ ਦੇ ਵਸਿੰਦੇ ਆ। ਅਸੀਂ ਇਹ ਜਿਹੜੀ ਯੂਨੀਵਰਸਿਟੀ ਸਾਡਾ ਪੰਜਾਬ ਦਾ ਹੱਕ ਆ, ਇਹ ਇਸੇ ਤਰ੍ਹਾਂ ਬਰਕਰਾਰ ਰਹੂਗਾ। ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਤੁਹਾਡੇ ਨਾਲ ਆ ਬਿਲਕੁਲ। ਅਰਬਾਂ ਕਰਮਾਂ ਨਾਲ ਸਿੰਘ ਸਾਹਿਬ ਬਾਬਾ ਚੜ੍ਹਤ ਸਿੰਘ ਜੀ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ। 10 ਤਰੀਕ ਨੂੰ ਵੀ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਪਹੁੰਚੋ। ਦੇਖੋ, ਪੰਜਾਬ ਦਾ ਜਿਹੜਾ ਵਸਿੰਦਾ, ਚਾਹੇ ਕੋਈ ਹਿੰਦੂ ਆ, ਚਾਹੇ ਮੁਸਲਮਾਨ ਆ, ਚਾਹੇ ਉਹ ਈਸਾਈ ਆ, ਚਾਹੇ ਸਿੱਖ ਆ, ਜਿਹੜਾ ਪੰਜਾਬ ਦਾ ਵਸਿੰਦਾ ਉਹਨੂੰ ਪੰਜਾਬ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ। ਜਿਹੜਾ ਪੰਜਾਬ ਦੇ ਹੱਕ ਵਿੱਚ ਖੜਦਾ ਨਹੀਂ, ਚਾਹੇ ਪੋਲੀਟੀਕਲ ਆ, ਚਾਹੇ ਸਮਾਜਿਕ ਹੈ, ਚਾਹੇ ਉਹ ਧਾਰਮਿਕ ਆ, ਫਿਰ ਉਹ ਅਸੀਂ ਉਹਨੂੰ ਕਹਾਂਗੇ ਨਹੀਂ ਵੀ ਉਹ ਪੰਜਾਬ ਦੇ ਵਸਿੰਦੇ ਨੇ।
ਉਹ ਹੱਕ ਨਹੀਂ ਉਹਨਾਂ ਨੂੰ ਪੰਜਾਬ ਵਿੱਚ ਸਿੱਧੇ ਕਹਾਉਣ ਦਾ। ਇਹ ਸਾਡਾ ਹੱਕ ਆ, ਅਸੀਂ ਇਹਨੂੰ ਬਰਕਰਾਰ ਰੱਖਾਂਗੇ। ਸਾਨੂੰ ਚਾਹੇ ਜੋ ਕੁਛ ਮਰਜ਼ੀ ਕਰਨਾ ਪਵੇ, ਅਸੀਂ ਤੁਹਾਡੇ ਨਾਲ ਆ। 10 ਤਰੀਕ ਨੂੰ ਹੁੰਮ ਹੁਮਾ ਕੇ ਸਾਡੀਆਂ ਨਿਹੰਗ ਸਿੰਘ ਫੌਜਾਂ ਵੀ ਪਹੁੰਚਣਗੀਆਂ। ਜੇ ਤੁਸੀਂ ਕਹੋ, ਅਸੀਂ ਘੋੜੇ ਵੀ ਲਿਆ ਕੇ ਬੰਨ੍ਹ ਦਾਂਗੇ ਇੱਥੇ। ਤੁਸੀਂ ਬੜੇ ਕਹੋ, ਮਾੜਾ ਜਿਹਾ ਸਾਨੂੰ ਕਹੋ ਤਾਂ ਸਹੀ, ਅਸੀਂ ਆਪ ਆਵਾਂਗੇ ਨਾਲ। ਅਸੀਂ 10 ਤਰੀਕ ਨੂੰ ਹੁੰਮ ਹੁਮਾ ਕੇ ਸਾਰੀਆਂ ਫੌਜਾਂ ਨਾਲ ਪਹੁੰਚਾਂਗੇ। ਤੇ ਸੈਂਟਰ ਗਵਰਨਮੈਂਟ ਨੂੰ ਕਹਿਣਾ ਚਾਹੁੰਦੇ ਆ, ਜਿਹੜਾ ਤੁਸੀਂ ਬਾਰ-ਬਾਰ ਸਾਨੂੰ ਜੋ ਕੇ ਦੇਖਦੇ ਹੋ, ਅਸੀਂ ਤਿਆਰ ਬਰ ਤਿਆਰ ਆ, ਹਰ ਤੁਹਾਡੀ ਗੱਲ ਦਾ ਜਵਾਬ ਦੇਵਾਂਗੇ। ਵੀਰ ਦੀਪ ਸਿੱਧੂ ਨੇ ਕਿਹਾ ਸੀ, ਉਹ ਤੋਂ ਪਹਿਲਾਂ ਉਹ ਵੀ ਆਇਆ ਸੀ ਜਦੋਂ ਪਹਿਲਾਂ ਧਰਨਾ ਲੱਗਿਆ, ਵੀ ਉੱਡਣ ਵਾਲੇ ਨੂੰ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਦੋ ਹੀ ਚੀਜ਼ਾਂ ਚਾਹੀਦੀਆਂ, ਦੋਹੇ ਚੀਜ਼ਾਂ ਲੈ ਕੇ ਹਟਾਂਗੇ।
ਬੋਲੇ ਸੋ ਨਿਹਾਲ।
ਇੰਨੀ ਬੇਨਤੀ ਪ੍ਰਵਾਨ ਕਰਿਓ। ਗਲਾ ਇਜਾਜ਼ਤ ਨਹੀਂ ਹੁੰਦਾ, ਪਰਸੋਂ ਨੂੰ ਫੇਰ ਹਾਜ਼ਰ ਹੋਵਾਂਗੇ। ਅੱਗੇ ਵੀ ਇੱਕ ਰਫੜ ਪਿਆ ਹੋਇਆ ਇਸੇ ਤਰ੍ਹਾਂ ਦਾ, ਉਹ ਵੀ ਜਾ ਕੇ ਨਿਬੇੜਨਾ।
ਗੁਰੂ ਦੀ ਲਾਡਲੀ ਗੁਰੂ ਦੀ ਲਾਡਲੀ ਫੌਜ ਆ।
ਜ਼ਮੀਨਾ ਸਿੰਘ। ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ ਜਦੋਂ ਮਰਜ਼ੀ। ਸਾਡਾ ਫੋਨ ਨੰਬਰ
ਬਹੁਤ ਬਹੁਤ ਧੰਨਵਾਦ ਜੀ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਭਾਵੇ।
ਸਾਡਾ ਫੋਨ ਨੰਬਰ 98152 64704। ਜਦੋਂ ਮਰਜ਼ੀ ਕਰੋ, ਅੱਧੀ ਰਾਤ ਨੂੰ ਵੀ ਹਾਜ਼ਰ ਹੋਵਾਂ। ਇੱਥੇ ਹੀ ਬੈਠੇ ਨੇੜੇ ਹੀ, ਮੋਰਚਾ ਤਾਂ ਲੱਗਿਆ ਹੀ ਹੋਇਆ, ਤੁਹਾਡੇ ਕੋਲੇ ਆ ਜਾਵਾਂਗੇ। ਕੋਈ ਗੱਲ ਨਹੀਂ, ਤੁਹਾਡੇ ਨਾਲ ਆ ਵੀਰ ਜੋ। ਤਕੜੇ ਰਹੋ ਤੁਸੀਂ, ਤਕੜੇ ਰਹੋ।
ਆਉਣਾ, ਤੁਸੀਂ ਤਕੜੇ ਹੋ ਕੇ।
ਬਿਲਕੁਲ ਆਵਾਂਗੇ।
ਪਿਛਲੇ 70 ਸਾਲਾਂ ਤੋਂ ਸਟੇਟਾਂ ਦਾ ਗਲਾ ਘੁੱਟ ਰਹੀ ਹੈ। ਇਕੱਲੇ ਪੰਜਾਬ ਦਾ ਨਹੀਂ, ਜੇ ਐਨਾਲਿਸਿਸ ਕਰੀਏ ਹਰ ਸਟੇਟ ਦਾ ਗਲਾ ਘੁੱਟ ਰਹੀ ਹੈ। ਐਗਰੀਕਲਚਰ ਸਟੇਟ ਸਬਜੈਕਟ ਹੈ, ਕੇਂਦਰ ਕਾਨੂੰਨ ਬਣਾ ਰਿਹਾ ਹੈ। ਐਜੂਕੇਸ਼ਨ ਸਟੇਟ ਸਬਜੈਕਟ ਹੈ, ਕੇਂਦਰ ਕਾਨੂੰਨ ਬਣਾ ਰਿਹਾ ਹੈ। ਹੈਲਥ ਸਟੇਟ ਸਬਜੈਕਟ ਹੈ, ਕੇਂਦਰ ਕਾਨੂੰਨ ਬਣਾ ਰਿਹਾ ਹੈ। ਸਾਡੀ ਜਿਹੜੀ ਮਾਨਸਿਕਤਾ ਜਿਹੜੀ ਹੈ, ਉਹ ਕਦੇ ਕੇਂਦਰ ਨੇ ਨਹੀਂ ਸਮਝੀ। ਸਾਡੀ ਦਾ ਮਤਲਬ ਮੈਂ ਇਕੱਲੇ ਪੰਜਾਬ ਦੀ ਨਹੀਂ ਹੁਣ ਕਹਿ ਰਿਹਾ, ਚਾਰ ਸਟੇਟਾਂ ਦੀ। ਨਾ ਹਰਿਆਣੇ ਦੀ ਸਮਝੀ, ਨਾ ਪੰਜਾਬ ਦੀ, ਨਾ ਹਿਮਾਚਲ ਦੀ, ਨਾ ਜੰਮੂ ਕਸ਼ਮੀਰ ਦੀ। ਉਹਦਾ ਕਾਰਨ ਪਤਾ ਕੀ ਹੈ? ਕਿਉਂਕਿ ਚਾਰੇ ਸਟੇਟਾਂ ਦੇ ਵਿੱਚ ਜਿਹੜੇ ਲੋਕ ਵਸਦੇ ਆ ਨਾ, ਉਹ ਇੱਕੋ ਹੀ ਮਾਨਸਿਕਤਾ ਦੇ ਆ। ਧਰਮ ਭਾਵੇਂ ਵੱਖਰੇ ਵੱਖਰੇ ਆ, ਕਸ਼ਮੀਰ 'ਚ ਮੁਸਲਮਾਨ ਹੈ, ਹਰਿਆਣਾ ਔਰ ਹਿਮਾਚਲ ਦੇ ਵਿੱਚ ਬਹੁ ਗਿਣਤੀ ਹਿੰਦੂਆਂ ਦੀ ਹੈ, ਪੰਜਾਬ ਦੇ ਵਿੱਚ ਬਹੁ ਗਿਣਤੀ ਸਿੱਖਾਂ ਦੀ ਹੈ, ਪਰ ਮਾਨਸਿਕਤਾ ਜਿਹੜੀ ਹੈ ਉਹ ਚਾਰੇ ਸਟੇਟਾਂ ਦੇ ਲੋਕਾਂ ਦੀ ਜਿਹੜੀ ਹੈ ਉਹ ਸੇਮ ਹੈ। ਔਰ ਸਮਝੀ ਕਿਉਂ ਨਹੀਂ ਗਈ? ਮੈਂ ਸਮਝਦਾ ਕਿ ਇਹਦਾ ਕਾਰਨ ਇੱਕੋ ਹੀ ਹੈ ਕਿ ਅਸੀਂ ਚਾਰੇ ਸਟੇਟਾਂ ਦੇ ਵਿੱਚੋਂ ਸਿਰਫ 30 ਐਮਪੀ ਜਿਹੜੇ ਆ ਉਹਨਾਂ ਨੂੰ ਦਿੰਨੇ ਆ, ਤੇ ਕੱਲਾ ਰਾਜਸਥਾਨ 25 ਦੇ ਦਿੰਦਾ ਤੇ ਕੱਲਾ ਯੂਪੀ 85 ਦੇ ਦਿੰਦਾ।
ਸਾਡੀ ਇਸ ਕਰਕੇ ਕਦੇ ਵੀ ਜਿਹੜਾ ਹੈ ਕੇਂਦਰ ਸਰਕਾਰ ਨੇ ਮਾਨਸਿਕਤਾ ਤੋਂ ਨਹੀਂ ਸਮਝਿਆ। ਤੇ ਜਿਹੜੀ ਹੁਣ ਵਾਲੀ ਸਰਕਾਰ ਹੈ, ਪਹਿਲੀਆਂ ਜਿਹੜੀਆਂ ਸਰਕਾਰਾਂ ਸੀ ਉਹ ਤਾਂ ਸਿਰਫ 30 ਸੀਟਾਂ ਦੇਖਦੀਆਂ ਸੀ ਵੀ 30 ਸੀਟਾਂ ਹੀ ਐ, ਕੋਈ ਨਹੀਂ, ਚਲੋ ਇਹਨਾਂ ਨੂੰ ਇਗਨੋਰ ਕਰੋ। ਹੁਣ ਵਾਲੀ ਜਿਹੜੀ ਸਰਕਾਰ ਹੈ, ਇਹ ਇੱਕ ਲਾਰਜੈਸਟ ਜਿਹੜੀ ਮਿਨੋਰਟੀ ਹੈ ਭਾਰਤ ਦੀ, ਇੱਕ ਸਟੇਟ ਦੇ ਵਿੱਚ ਉਹ ਡੋਮੀਨੇਟ ਕਰਦੀ ਹੈ ਤੇ ਪੰਜਾਬ ਦੇ ਵਿੱਚ ਸਿੱਖ ਡੋਮੀਨੇਟ ਕਰਦੀ ਹੈ। ਇਹ ਦੂਜਾ ਇਹ ਦੇਖ ਰਹੀ ਹੈ। ਇਹਨਾਂ ਚਾਰੇ ਸਟੇਟਾਂ ਦੀ ਮਾਨਸਿਕਤਾ ਨੂੰ ਜਿਹੜਾ ਹੈ ਉਹ ਨਾ ਸਮਝਣ ਦਾ ਇੱਕ ਕਾਰਨ ਜਿਹੜਾ ਹੈ ਉਹ ਪਲੱਸ ਹੈ ਇਸ ਗਵਰਨਮੈਂਟ ਦਾ। ਉਹਨਾਂ ਨੂੰ ਐਂ ਲੱਗਦਾ ਕਿ ਦੋ ਸਟੇਟਾਂ ਦੇ ਵਿੱਚ ਮਿਨੋਰਟੀਜ਼ ਜਿਹੜੀਆਂ ਨੇ ਉਹ ਡੋਮੀਨੇਟ ਕਰਦੀਆਂ, ਤੇ ਪਹਿਲੀਆਂ ਸਰਕਾਰਾਂ ਜਿਹੜੀਆਂ ਸੀ ਉਹਨਾਂ ਨੂੰ ਇਹ ਲੱਗਦਾ ਸੀ ਵੀ 30 ਸੀਟਾਂ ਹੈ, ਕੀ ਫਰਕ ਪੈਂਦਾ ਹੈਗਾ। ਕੇਂਦਰ ਜਿਹੜੀ ਹੈ ਇਹਨੇ ਹਮੇਸ਼ਾ ਹੀ ਜਿਹੜਾ ਹੈ ਉਹ ਸਟੇਟਾਂ ਨੂੰ ਲੜਾ ਕੇ ਵੀ ਰੱਖਿਆ। ਮੈਂ ਦਾਅਵੇ ਨਾਲ ਕਹਿਣਾ ਕਿ ਜੇ ਕੇਂਦਰ ਸਰਕਾਰ ਦੀ ਵਿਚੋਲਗੀ ਤੋਂ ਬਿਨਾਂ, ਕੇਂਦਰ ਸਰਕਾਰ ਦੇ ਦਬਾਅ ਪ੍ਰਭਾਵ ਤੋਂ ਰਹਿਤ ਹੋ ਕੇ, ਰਾਜਨੀਤੀ ਨੂੰ ਪਿੱਛੇ ਛੱਡ ਕੇ ਪੰਜਾਬ ਤੇ ਹਰਿਆਣਾ ਸਟੇਟ ਦੋਨੇ ਇਕੱਠੇ ਹੋ ਕੇ ਬਹਿ ਜਾਂਦੇ ਨਾ, ਤੇ ਪਾਣੀਆਂ ਦੇ ਮਸਲੇ ਮੁਸਲੇ ਵੀ ਆਪੇ ਹੱਲ ਹੋ ਜਾਣੇ ਸੀ, ਕਿਉਂਕਿ ਸੈਂਟਰ ਦੀ ਵਿਚੋਲਗੀ ਸੀ, ਸੈਂਟਰ ਦਾ ਦਬਾਅ ਸੀ, ਪ੍ਰਭਾਵ ਸੀ, ਇਹਨਾਂ ਸਟੇਟਾਂ ਦੇ ਵਿੱਚ ਸੈਂਟਰ ਦੀਆਂ ਪਾਰਟੀਆਂ ਰਾਜ ਕਰਦੀਆਂ ਸੀ। ਇਸ ਕਰਕੇ ਪੰਜਾਬ ਤੇ ਹਰਿਆਣਾ ਦੇ ਮਸਲੇ ਜਿਹੜੇ ਸੀ ਆਪਸ ਦੇ ਵਿੱਚ, ਉਹਨਾਂ ਨੂੰ ਵੀ ਇੰਨਾ ਉਲਝਾ ਕੇ ਰੱਖਿਆ ਗਿਆ ਕਿ ਲੋਕ ਮਨਾਂ ਦੇ ਵਿੱਚ ਵੀ ਨਫ਼ਰਤ ਪੈਦਾ ਹੋਈ। ਅੱਜ ਜ਼ਰੂਰਤ ਹੈ ਸਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਇਕੱਠੇ ਹੋਣ ਦੀ। ਔਰ ਖੂਬਸੂਰਤੀ ਦੇਖੋ ਸਾਊਥ ਸਟੇਟਾਂ ਦੀ, ਉਹ ਇੱਕ ਯੂਨਿਟ ਬਣਾ ਕੇ ਜਿਹੜੀਆਂ ਅੱਜ ਲੜਨ ਲੱਗ ਪਈਆਂ ਆਪਣੇ ਅਧਿਕਾਰਾਂ ਤੋਂ, ਉਹ ਸੁਚੇਤ ਹੋ ਗਈਆਂ। ਉਹਨਾਂ ਨੇ ਇੱਕ ਯੂਨਿਟ ਬਣਾ ਲਿਆ ਸਾਊਥ ਸਟੇਟਾਂ ਨੇ, ਚਾਹੇ ਤਾਮਿਲਨਾਡੂ ਹੈ, ਚਾਹੇ ਕੇਰਲਾ ਹੈ, ਚਾਹੇ ਕਰਨਾਟਕਾ, ਉਹ ਇੱਕ ਯੂਨਿਟ ਬਣਾ ਕੇ ਜਿਹੜਾ ਹੈ ਉਹ ਆਪਣੇ ਰਾਈਟਸ ਲਈ ਜਿਹੜਾ ਉਹ ਲੜ ਰਹੀਆਂ। ਤੇ ਸਾਨੂੰ ਵੀ ਜਿਹੜਾ ਹੈ ਉਹ ਯੂਨਿਟ ਬਣਾਉਣਾ ਪਊਗਾ। ਬਣਾਊਗਾ ਕੌਣ? ਕਿਹੜੀ ਪਾਰਟੀ ਯੂਨਿਟ ਬਣਾਊਗੀ? ਮੈਂ ਕਹਾਂ ਸਾਡੀ ਪਾਰਟੀ ਬਣਾਊਗੀ? ਬਿਲਕੁਲ ਪਾਰਟੀਆਂ ਪੂਟੀਆਂ ਨੇ ਕਿਸੇ ਨੇ ਯੂਨਿਟ ਨਹੀਂ ਬਣਾਉਣਾਗਾ। ਇਹ ਯੂਨਿਟ ਉਦੋਂ ਬਣੂਗਾ ਜਦੋਂ ਤੁਹਾਡਾ ਯੂਥ ਜਿਹੜਾ ਹੈ ਉਹ ਖੇਤਰੀ ਪੋਲਿਟਿਕਸ ਦੇ ਵਿੱਚ ਆਊਗਾ। ਆਪਣੀ ਆਪਣੀ ਸਟੇਟ ਦੀ ਜਦੋਂ ਪੋਲਿਟਿਕਸ ਦੇ ਵਿੱਚ ਯੂਥ ਆਊਗਾ ਤੇ ਯੂਥ ਜਦੋਂ ਫਿਰ ਪੋਲਿਟਿਕਸ ਦੇ ਵਿੱਚ ਕਾਮਯਾਬ ਹੋਊਗਾ ਤੇ ਸਾਡਾ ਇਹ ਯੂਨਿਟ ਬਣ ਸਕਦਾ। ਸਾਊਥ ਸਟੇਟਾਂ ਦੇ ਵਿੱਚ ਵੀ ਇਦਾਂ ਹੀ ਬਣਿਆ। ਉੱਥੋਂ ਦਾ ਜਿਹੜਾ ਯੂਥ ਜਿਹੜਾ ਹੈ ਨਾ, ਉਹ ਜਦੋਂ ਪੋਲਿਟਿਕਸ ਦੇ ਵਿੱਚ ਆਇਆ ਤੇ ਕਾਮਯਾਬ ਹੋਇਆ ਤੇ ਉਹਨਾਂ ਨੇ ਜਿਹੜਾ ਹੈ ਉਹ ਯੂਨਿਟ ਬਣਾਇਆ। ਅੱਜ ਸਾਨੂੰ ਯੂਨਿਟ ਬਣਾ ਕੇ ਤੇ ਕੰਮ ਕਰਨ ਦੀ ਜਿਹੜੀ ਹੈ ਉਹ ਬਹੁਤ ਵੱਡੀ ਜ਼ਰੂਰਤ ਹੈ। ਇਹ ਯੂਨੀਵਰਸਿਟੀ, ਇਹਦਾ ਜਿਹੜਾ ਪੁਰਾਣਾ ਖਾਸਾ ਜਿਹੜਾ ਹੈ ਉਹ ਬਹਾਲ ਰਹਿਣਾ ਚਾਹੀਦਾ। ਮੈਂ ਬਹੁਤਾ ਲੰਮਾ ਸਮਾਂ ਤੁਹਾਡਾ ਨਹੀਂ ਲੈਣਾਗਾ। ਅਸੀਂ ਹਰ ਪੱਖ ਤੋਂ ਤੁਹਾਡੇ ਜਿਹੜੇ ਆ ਉਹ ਨਾਲ ਹੈ। ਸਰਦਾਰ ਅਜੈਪਾਲ ਸਿੰਘ ਬੈਠੇ ਨੇ, ਗੁਰਜੀਤ ਸਿੰਘ ਬੈਠੇ ਨੇ, ਸ਼ਾਹਪੁਰ ਬੈਠੇ ਨੇ, ਇਹ ਇੱਥੇ ਹੀ ਤੁਹਾਡੇ ਵਿੱਚ ਬੈਠਦੇ ਨੇ। 10 ਤਰੀਕ ਨੂੰ ਜਿਹੜਾ ਵੀ ਤੁਸੀਂ ਪ੍ਰੋਗਰਾਮ ਉਲੀਕਿਆ, ਜੋ ਵੀ ਸਾਡੇ ਤੋਂ ਤੁਸੀਂ ਤਵੱਜੋ ਕਰਦੇ ਹੋ ਔਰ ਜਿੰਨੀ ਕੁ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਦਿੱਤੀ ਹੈ, ਇਹ ਵੀਰ ਤੁਹਾਡੇ ਵਿੱਚ ਬੈਠੇ ਨੇ, ਇਹ ਦੱਸ ਦੇਣਗੇ ਸਾਨੂੰ। ਆਪਾਂ ਸਾਰੇ ਰਲ ਮਿਲ ਕੇ ਵੱਧ ਤੋਂ ਵੱਧ 10 ਤਰੀਕ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਜਿਹੜਾ ਸਹਿਯੋਗ ਦੇਵਾਂਗੇ। ਮੈਂ ਸਾਰਿਆਂ ਦਾ ਹੀ
ਸੋ ਨਿਹਾਲ।
ਪੀਯੂ ਦੀ ਜਿਹੜੀ ਜਿੰਨੇ ਵੀ ਇੱਥੇ ਮੋਰਚਾ ਬਚਾਓ ਅੰਦੋਲਨ ਦੇ ਨੌਜਵਾਨ ਬੈਠੇ ਆ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਰਿਆਂ ਦਾ ਧੰਨਵਾਦ ਕਰਦਾ।